ਮੁੰਡਾ ਨਾ ਪੰਦਰਾਂ ਸਾਲ ਦਾ ਸੀ, ਉਹ ਨਾ ਮੈਂ ਉਹਨੂੰ ਹੋਟਲ ਤੇ ਲਾਤਾ ਸੀ ਆ ਜਿਹੜੀ ਦੁਕਾਨ ਵਾਲੇ, ਪਤਾ ਨਹੀਂ ਕੀ ਚਾਂਸ ਬਣਿਆ, ਮੈਨੂੰ ਤਾਂ ਉਹਦੀ ਮੌਤ ਦਾ ਵੀ ਨਹੀਂ ਪਤਾ ਲੱਗਿਆ। ਮੈਥੋਂ ਗੱਲ ਨਹੀਂ ਹੁੰਦੀ, ਆ ਪਈ ਫੋਟੋ ਉਹਦੀ। ਮੈਨੂੰ ਤਾਂ ਹੀ ਸੀ ਵੀਰ ਜੀ, ਮੈਂ ਕਰੀ ਜਾਊਂਗੀ ਤੇ ਰੋਟੀ ਖਾਈ ਜਾਣਗੇ ਮਾਂ ਪੁੱਤ, ਬਸ ਹੁਣ ਮੇਰੀ ਬੇਵਾਹ ਹੋ ਗਈ।
ਕਿੱਥੋਂ ਲਿਆਓਗੇ ਇਹ?
ਸਹੁਰਿਆਂ ਦਾ ਘਰੋਂ ਤੰਗ ਸੀ, ਬੋਝ ਪਿਆ ਜੀ।
ਅੱਛਾ।
ਪੰਜ ਹਜ਼ਾਰ ਦਿੰਦੇ, ਕਿੰਨੇ ਕੁ ਚੀਜ਼
ਦਵਾਈ ਦਵਾ ਦਵਾ ਕੇ ਹੰਬ ਗਈ, ਸਿੱਟ ਸੁੱਟ ਦਿੰਦੀ ਆ, ਨਹੀਂ ਦਿੰਦੀ ਦਵਾਈ। ਐਸੇ ਸਕੂਲ 'ਚ ਲੱਗੀਆਂ ਜੋ ਜਾਂ ਮਾੜਾ ਮੋਟਾ ਕਦੇ ਖਾਣ ਨੂੰ ਲੈ ਆਂਦਾ, ਕਦੇ ਆਹ ਹੁਣ ਦੁਕਾਨਾਂ ਤੋਂ ਉਧਾਰ ਲਿਆ ਲਿਆ ਕੇ ਸੌਦਾ, ਮਿਲੇ ਨਹੀਂ ਪੈਸੇ ਉੱਧਰੋਂ।
ਇੱਕ ਮਾਂ ਨੇ ਆਪਣੀ ਦਿਮਾਗੀ ਤੌਰ ਤੇ ਅਪਸੈਟ ਧੀ ਨੂੰ ਆਪਣੇ ਗਲ ਨਾਲ ਲਾ ਲਿਆ। ਮਾਤਾ ਜੀ ਦੀ ਧੀ ਜੋ ਕਿ ਅੰਮ੍ਰਿਤਧਾਰੀ ਸੀ, ਉਹਦਾ ਵਿਆਹ ਹੋਇਆ ਸੀ। ਪਰਿਵਾਰ 'ਚ ਪਤਾ ਨਹੀਂ ਇਹੋ ਜਿਹਾ ਕੀ ਵਾਪਰਿਆ ਕਿ ਕੁੜੀ ਦਿਮਾਗੀ ਤੌਰ ਤੇ ਅਪਸੈਟ ਹੋ ਗਈ, ਲੜਾਈ ਝਗੜਾ ਰਹਿਣ ਲੱਗ ਗਿਆ। ਮਾਤਾ ਜੀ ਉਹਨੂੰ ਆਪਣੇ ਘਰ ਲੈ ਆਏ। ਉਹਦੇ ਦੋ ਬੱਚੇ ਵੀ ਸੀ, ਉਹਨਾਂ ਨੂੰ ਵੀ ਨਾਲ ਲੈ ਆਂਦਾ। ਉਹਦੇ ਵੱਡੇ ਮੁੰਡੇ ਨੂੰ ਮਾਤਾ ਜੀ ਨੇ ਹੋਟਲ ਤੇ ਲਾ ਦਿੱਤਾ। ਉੱਥੇ ਪਤਾ ਨਹੀਂ ਕੀ ਇਹੋ ਜਿਹੀ ਘਟਨਾ ਵਾਪਰੀ ਕਿ ਉਹ ਵੀ ਰੱਬ ਨੂੰ ਪਿਆਰਾ ਹੋ ਗਿਆ। ਦਿਨੋਂ ਦਿਨ ਕੁੜੀ ਹੋਰ ਦਿਮਾਗੀ ਤੌਰ ਤੇ ਅਪਸੈਟ ਹੁੰਦੀ ਗਈ। ਆਪ ਇਹ ਕਿਸੇ ਸਕੂਲ ਦੇ ਵਿੱਚ ਮਾੜਾ ਮੋਟਾ ਕੰਮ ਕਰਦੀ ਹੈ। ਹੁਣ ਇਹਦੇ ਕੋਲੇ ਆਪਦੀ ਬੇਟੀ ਨੂੰ ਦਵਾਈ ਦਿਵਾਉਣ ਜੋਗੇ ਵੀ ਪੈਸੇ ਹੈ ਨਹੀਂ। ਇੱਕ ਦੋਹਤਾ ਛੋਟਾ ਜੋ ਪਹਿਲੀ ਜਮਾਤ ਵਿੱਚ ਪੜ੍ਹਦਾ। ਮਾਤਾ ਜੀ ਦੇ ਦੋ ਮੁੰਡੇ ਆ ਜਿਹੜੇ ਬਿਲਕੁਲ ਵੀ ਉਹਨੂੰ ਨਹੀਂ ਸਿਆਣਦੇ ਅਤੇ ਇੱਕ ਧੀ ਹੋਰ ਆ, ਉਹਦਾ ਮੁੰਡਾ ਵੀ ਨਸ਼ੇ ਕਰਦਾ, ਉਹ ਵੀ ਬਹੁਤ ਔਖੀ ਹੈ। ਮਾਤਾ ਜੀ ਦੇ ਘਰ ਦੀ ਹਾਲਤ ਦੇਖੀ ਜਾਵੇ ਤਾਂ ਇਹਨਾਂ ਦੇ ਫਲੱਸ਼ ਬਾਥਰੂਮਾਂ ਨੂੰ ਵੀ ਦਰਵਾਜ਼ਾ ਹੈ ਨਹੀਂ, ਉਹ ਵੀ ਪੁਰਾਣੇ ਬਣੇ ਹੋਏ ਆ। ਮੇਨ ਗੇਟ ਦਾ ਦਰਵਾਜ਼ਾ ਵੀ ਟੁੱਟਿਆ ਹੋਇਆ ਤੇ ਇਹਨਾਂ ਦੇ ਘਰੇ ਜਿਹੜਾ ਸੜਕ ਦਾ ਪਾਣੀ ਆ ਉਹ ਵੀ ਵੜ ਜਾਂਦਾ। ਜੇ ਕੋਈ ਵੀ ਵੀਰ ਜਾਂ ਭੈਣ ਇਹਨਾਂ ਦੇ ਪਰਿਵਾਰ ਦੀ ਹਾਲਤ ਨੂੰ ਦੇਖਦੇ ਹੋਏ ਜੇ ਕੋਈ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।